ਰਾਜ ਸਭਾ ਮੈਂਬਰ ਸੰਤ balbir singh seechewal ਦੇ ਯਤਨਾਂ ਸਦਕਾ ਵਿਦੇਸ਼ਾਂ ਦੇ ਵਿੱਚ ਫਸੇ ਭਾਰਤੀ ਘਰ ਵਾਪਸੀ ਕਰ ਰਹੇ ਨੇ। ਉੱਥੇ ਅੱਜ 24 ਸਾਲਾਂ ਬਾਅਦ lebanon 'ਚ ਫਸੇ ਇੱਕ ਪੰਜਾਬੀ ਦੀ ਘਰ ਵਾਪਸੀ ਹੋਈ ਹੈ। ਇਸ ਮੌਕੇ ਉੱਤੇ ਜਾਣਕਾਰੀ ਦਿੰਦਿਆਂ ਹੋਇਆਂ ਗੁਰਤੇਜ ਸਿੰਘ ਵੱਲੋਂ ਦੱਸਿਆ ਗਿਆ ਕਿ ਉਹ 2001 ਦੇ ਵਿੱਚ lebanon ਗਿਆ ਸੀ, ਜਿੱਥੇ 2006 'ਚ ਉਸਦਾ ਪਾਸਪੋਰਟ ਚੋਰੀ ਹੋ ਗਿਆ ਅਤੇ ਬਾਅਦ ਵਿੱਚ ਉਹ ਲਗਾਤਾਰ ਭਾਰਤ ਵਾਪਸ ਆਉਣ ਦੇ ਲਈ ਯਤਨ ਕਰ ਰਿਹਾ ਸੀ, ਪਰੰਤੂ ਉਸ ਨੂੰ ਹਰ ਵਾਰ ਨਿਰਾਸ਼ਾ ਹੀ ਹੱਥ ਲੱਗਦੀ ਸੀ। ਉਹਨਾਂ ਦੱਸਿਆ ਹੈ ਕਿ ਉੱਥੇ ਉਹ ਖੇਤੀਬਾੜੀ ਦਾ ਕੰਮ ਕਰਦਾ ਸੀ, ਕਦੇ ਰੋਟੀ ਮਿਲਦੀ ਸੀ ਅਤੇ ਕਦੇ ਨਹੀਂ ਮਿਲਦੀ ਸੀ। ਉਹਨਾਂ ਕਿਹਾ ਕਿ ਬਾਅਦ ਦੇ ਵਿੱਚ ਮੇਰੇ ਪਰਿਵਾਰ ਵੱਲੋਂ ਸੰਤ seechewal ਦੇ ਨਾਲ ਸੰਪਰਕ ਕੀਤਾ ਗਿਆ ਅਤੇ ਉਹਨਾਂ ਦੇ ਯਤਨਾਂ ਸਦਕਾ ਅੱਜ 24 ਸਾਲਾਂ ਬਾਅਦ ਮੇਰੀ ਘਰ ਵਾਪਸੀ ਹੋਈ ਹੈ। ਉਹਨਾਂ ਰਾਜ ਸਭਾ ਮੈਂਬਰ ਸੰਤ balbir singh seechewal ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਉੱਤੇ ਰਾਜ ਸਭਾ ਮੈਂਬਰ ਸੰਤ balbir singh seechewal ਨੇ ਪੰਜਾਬੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਇੱਕ ਨੰਬਰ ਦੇ ਵਿੱਚ ਹੀ ਵਿਦੇਸ਼ ਜਾਣ। ਉਹਨਾਂ ਕਿਹਾ ਕਿ ਵਿਦੇਸ਼ ਮੰਤਰਾਲੇ ਨਾਲ ਪਤਾ ਕਾਇਮ ਕਰਨ ਤੋਂ ਬਾਅਦ ਗੁਰਤੇਜ ਸਿੰਘ ਦੀ ਘਰ ਵਾਪਸੀ ਹੋਈ ਹੈ।
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ, ਜਦੋਂ ਗਿਆ ਸੀ, ਪੁੱਤਾਂ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ 24 ਸਾਲ ਪਿੱਛੋਂ ਆਪਣੇ ਘਰ। ਸੋ ਬੜਾ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ ਚ ਗਏ, ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ lebanon, lebanon ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ 2006 'ਚ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। 8 ਕੁ ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ, ਇਹਦਾ ਕੁਛ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਐਮਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਸਾਨੂੰ ਦਿੱਤੀ ਜਾਵੇ ਵੀ ਇਹ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਆ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ ਐਮਬੈਸੀ ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਐਮਬੈਸੀ ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ CBI ਦਾ ਛਾਪਾ ਪਿਆ, ਉੱਥੋਂ ਦੇ ਜਿਹੜੇ ਮੁੱਖ ਜਿਹੜੇ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਣ ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਉਹ ਫੜੇ ਗਏ। ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਐਮਬੈਸੀ ਨੇ ਜਿਹੜਾ ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ। ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ 24 ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ। ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ ਸੀ। ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਹਾਂਜੀ, ਕੀ ਨਾਮ ਹੈ, ਕਿੱਥੋਂ ਵਾਪਸੀ ਹੋਈ ਹੈ ਜੀ?
ਗੁਰਤੇਜ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਤੋਂ ਵਾਪਸੀ?
ਪਿੰਡ ਮੱਤੇਵਾੜਾ, ਜ਼ਿਲ੍ਹਾ ਲੁਧਿਆਣਾ।
ਕਿੱਥੋਂ ਵਾਪਸੀ ਕਰਾਈ ਸੰਤ seechewal ਤੁਹਾਡੀ?
lebanon ਤੋਂ ਜੀ।
ਕਿੰਨਾ ਚਿਰ ਹੋ ਗਿਆ ਸੀ ਤੁਹਾਨੂੰ ਫਸਿਆ ਨੂੰ?
24 ਸਾਲ। 24 ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਸੀ ਹੈਗੇ।
ਤੇ ਕਾਰਨ ਕੀ ਰਿਹਾ ਇੰਨਾ ਚਿਰ ਉੱਥੇ ਫਸੇ ਰਹੇ?
ਪਾਸਪੋਰਟ ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ।
ਤੁਸੀਂ ਐਮਬੈਸੀ ਨਾਲ ਕੋਈ ਸੰਪਰਕ ਕੀਤਾ ਇੰਨਾ ਚਿਰ ਵਿੱਚ?
ਕੀਤਾ ਜੀ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ।
ਕੀ ਕਹਿੰਦੇ ਐਮਬੈਸੀ ਵਾਲੇ?
ਐਮਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ, ਤੇਰੇ ਕੋਲ ਸਬੂਤ ਹੀ ਨਹੀਂ ਹੈਗਾ, ਨਾ ਫੋਟੋ ਕਾਪੀ ਨਾ ਕੁਛ, ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਵੱਲ ਬੰਗਲਾਦੇਸ਼ ਦਾ।
ਜਦੋਂ ਗਏ ਸੀ ਕਿਹਦੇ ਰਾਹੀਂ ਗਏ ਸੀ? ਇੱਕ ਨੰਬਰ ਤੇ ਗਿਆ, ਦੋ ਨੰਬਰ ਤੇ, ਕਿੱਦਾਂ ਗਏ?
2 ਨੰਬਰ 'ਚ। ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ 2 ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਸੀ ਇੱਧਰ ਨੂੰ ਜਾਣਾ, ਸੀਰੀਆ ਰਾਹੀਂ, ਸੀਰੀਆ ਤੋਂ lebanon ਨੂੰ ਲੈ ਕੇ ਗਏ।
ਕਿੰਨੇ ਚਿਰ ਪਹਿਲਾਂ ਗਏ ਸੀ?
2001 ਚ।
2001 ਚ ਗਏ।
ਹਾਂ, ਹਾਂਜੀ।
2001 ਤੋਂ ਲਗਾਤਾਰ ਫਿਰ lebanon 'ਚ ਹੀ ਰਹੇ?
ਹਾਂਜੀ।
ਤੇ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ?
ਮੈਂ ਫੋਨ ਕਰਦਾ ਰਹਿੰਦਾ ਸੀ, ਮੇਰਾ ਹੱਲ ਕਰੋ ਕੋਈ, ਹੱਲ ਕਰੋ ਕੋਈ, ਵੀ ਇੱਧਰ ਤਾਂ ਮੈਨੂੰ ਐਮਬੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫਿਰ ਪਿੱਛੋਂ ਹੱਲ ਹੋਇਆ, ਸੰਤਾਂ ਨੇ, ਮੁੰਡੇ ਨੇ, ਸਾਡੇ ਪਿੰਡ ਵਾਲੇ ਨੇ ਕਰਾਇਆ ਹੱਲ।
ਪਾਸਪੋਰਟ ਕਿਹੜੇ ਸੰਨ 'ਚ ਗੁਆਚਿਆ ਤੁਹਾਡਾ?
ਪਾਸਪੋਰਟ 2006 ਚ ਗੁਆਚ ਗਿਆ ਸੀ ਤੇ ਉਹ ਲੜਾਈ ਲੱਗੀ ਸੀ ਉੱਥੇ। ਹਾਂਜੀ।
ਜੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ ਪਾਸਪੋਰਟ?
ਹਾਂਜੀ।
ਜੰਗ ਦੇ ਹਾਲਾਤ ਵਿੱਚ ਵੀ ਤੁਸੀਂ ਉੱਥੇ ਰਹੇ ਹੋ, ਕੀ ਹਾਲਾਤ ਸੀ ਉਸ ਟਾਈਮ?
ਬਹੁਤ ਔਖਾ ਸੀ ਉੱਥੇ।
ਗੁਜ਼ਾਰਾ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ?
ਗੁਜ਼ਾਰਾ ਫਿਰ ਖੇਤਾਂ 'ਚ ਕੰਮ ਕਰਦੇ ਸੀ, ਮਾੜਾ ਮੋਟਾ ਕਰੀ ਜਾਂਦੇ ਸੀ, ਰੋਟੀ ਪਾਣੀ ਮਿਲ ਜਾਂਦਾ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ? ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ, ਛੋਟਾ ਮੁੰਡਾ, ਮੇਰੇ ਘਰ ਵਾਲੀ ਆ, ਮੇਰਾ ਵੱਡਾ ਭਰਾ।
ਤੇ ਇਹਨਾਂ ਦਾ ਕਿੱਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ?
ਮਾੜੇ ਮੋਟੇ ਭੇਜਦਾ ਰਿਹਾ ਪੈਸੇ, ਮਾੜਾ ਮੋਟਾ ਖਰਚਾ ਭੇਜਦਾ ਰਹਿੰਦਾ ਸੀ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ। ਆਪਣਾ ਵੀ ਉੱਥੇ ਖਾਣਾ ਸੀ ਫਿਰ ਕੁਛ ਨਾ ਕੁਛ। ਠੀਕ ਹੈ ਜੀ, ਹੁਣ ਮਹਿਸੂਸ ਕਰਦੇ ਹਾਂ, ਉੱਥੇ ਤਾਂ ਔਖਾ ਹੀ ਸੀ, ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ। ਕੋਲ ਕੁਛ ਹੈ ਨਹੀਂ ਸੀ, ਆ ਸਕਦਾ ਨਹੀਂ ਸੀ।
ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ, ਇਸ ਤਰ੍ਹਾਂ ਵੀ ਹੈ?
ਹਾਂਜੀ।
ਪੋਤਾ ਜਿਹਾ।
ਪੋਤਾ ਮੇਰਾ ਜੀ।
ਹੈਗਾ।
ਤੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁੱਖ ਕਰਨਾ ਚਾਹੁੰਦੇ ਨੇ, ਪ੍ਰਵਾਸ ਦਾ ਰੁੱਖ ਕਰਦੇ ਨੇ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਜਿਹਨੇ ਇੱਕ ਨੰਬਰ 'ਚ ਕਾਗਜ਼ ਬਣਦੇ ਉਹ ਜਾਓ, ਬਾਕੀ ਨਾ ਕੋਈ ਜਾਓ, ਦੋ ਨੰਬਰ 'ਚ ਨਾ ਕੋਈ ਜਾਵੇ ਬਸ। ਬਹੁਤ ਔਖਾ ਦੋ ਨੰਬਰ 'ਚ।
seechewal ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤਾਂ ਦੀ ਬੜੀ ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਮੇਰੀ ਹੈਲਪ ਕੀਤੀ।